ਰੀਲ ਜਾਂ ਵੀਡੀਓ ਵਿੱਚ ਕਿੰਨੇ Hashtag ਲਾਉਣੇ ਚਾਹੀਦੇ ਨੇ, ਇਹਨਾਂ ਦਾ ਕੰਮ ਕੀ ਹੁੰਦਾ ਏ, ਜ਼ਿਆਦਾ ਲਾਉਣ ਨਾਲ ਕੀ ਹੁੰਦਾ ਏ, ਘੱਟ ਲਾਉਣ ਨਾਲ ਕੀ ਹੁੰਦਾ ਏ, ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤੇ ਹੋਰ ਇਸੇ ਤਰ੍ਹਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ Hashtag ਕੀ ਕੰਮ ਕਰਦੇ ਨੇ। ਤੁਸੀਂ ਜਦੋਂ ਵੀ ਕਿਸੇ ਵੀ ਪਲੇਟਫਾਰਮ ਦੇ ਉੱਪਰ ਆਪਣੀ ਵੀਡੀਓ ਜਾਂ ਰੀਲ ਅਪਲੋਡ ਕਰਦੇ ਹੋ, ਫਿਰ ਚਾਹੇ ਉਹ YouTube ਹੋਵੇ, Facebook ਹੋਵੇ, Instagram ਹੋਵੇ, ਜਦੋਂ ਤੁਸੀਂ ਉਹਦੇ ਵਿੱਚ Hashtag ਲਾ ਦਿੰਦੇ ਹੋ ਤਾਂ ਐਲਗੋਰਿਦਮ ਨੂੰ ਇਹ ਸਮਝਣ ਦੇ ਵਿੱਚ ਆਸਾਨੀ ਹੋ ਜਾਂਦੀ ਆ ਕਿ ਤੁਸੀਂ ਆਪਣੀ ਵੀਡੀਓ ਦੇ ਵਿੱਚ ਕੀ ਦਿਖਾਉਣਾ ਚਾਹੁੰਦੇ ਹੋ, ਕੀ ਦੱਸਣਾ ਚਾਹੁੰਦੇ ਹੋ, ਜਿਸ ਕਰਕੇ ਫਿਰ ਉਹ ਤੁਹਾਡੀ ਵੀਡੀਓ ਉਹਨਾਂ ਲੋਕਾਂ ਤੱਕ ਹੀ ਜਾਂਦੀ ਆ ਜੋ ਲੋਕ ਉਹੋ ਜਿਹੀਆਂ ਚੀਜ਼ਾਂ ਦੇਖਣਾ ਪਸੰਦ ਕਰਦੇ ਨੇ। ਨੰਬਰ ਦੋ, ਸਹੀ ਆਡੀਅੰਸ। ਜਦੋਂ ਤੁਸੀਂ ਆਪਣੀ ਰੀਲ ਜਾਂ ਵੀਡੀਓ ਦੇ ਵਿੱਚ Hashtag ਲਾਉਂਦੇ ਹੋ ਤਾਂ ਤੁਹਾਡੀ ਰੀਲ ਜਾਂ ਵੀਡੀਓ ਸਹੀ ਆਡੀਅੰਸ ਤੱਕ ਪਹੁੰਚਦੀ ਆ, ਮਤਲਬ ਕਿ ਉਹਨਾਂ ਲੋਕਾਂ ਤੱਕ ਜਾਂਦੀ ਆ ਜੋ ਲੋਕ ਉਹੋ ਜਿਹੀਆਂ ਚੀਜ਼ਾਂ ਦੇਖਣਾ ਪਸੰਦ ਕਰਦੇ ਨੇ ਜੋ ਤੁਸੀਂ ਅਪਲੋਡ ਕੀਤੀ ਹੁੰਦੀ ਆ, ਫਿਰ ਚਾਹੇ ਉਹਨਾਂ ਨੇ ਤੁਹਾਨੂੰ ਫੋਲੋ ਕੀਤਾ ਹੋਵੇ ਚਾਹੇ ਫੋਲੋ ਨਾ ਕੀਤਾ ਹੋਵੇ। ਨੰਬਰ ਤਿੰਨ, ਸਰਚ ਰਿਜ਼ਲਟ। ਜਦੋਂ ਤੁਸੀਂ ਰੀਲ ਜਾਂ ਵੀਡੀਓ ਵਿੱਚ Hashtag ਲਾ ਕੇ ਅਪਲੋਡ ਕਰਦੇ ਹੋ ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਸਰਚ ਕਰਕੇ ਕੋਈ ਵੀਡੀਓ ਦੇਖਣ ਲੱਗਦਾ ਏ ਤਾਂ ਤੁਹਾਡੀ ਵੀਡੀਓ ਦੇ ਸਰਚ ਰਿਜ਼ਲਟ ਵਿੱਚ ਆਉਣ ਦੇ ਚਾਂਸ ਹੋਰ ਵੀ ਜ਼ਿਆਦਾ ਵੱਧ ਜਾਂਦੇ ਨੇ। ਨੰਬਰ ਚਾਰ, ਲੇਬਲ ਜਾਂ ਕੀਵਰਡ। ਜਦੋਂ ਤੁਸੀਂ ਰੀਲ ਜਾਂ ਵੀਡੀਓ ਤੇ Hashtag ਲਾ ਦਿੰਦੇ ਹੋ ਤਾਂ ਉਹ ਤੁਹਾਡਾ ਇੱਕ ਤਰ੍ਹਾਂ ਦਾ ਫੋਲਡਰ ਬਣ ਜਾਂਦਾ। ਜਿਵੇਂ ਕਿ ਮੈਂ ਆਪਣੀ ਰੀਲ ਜਾਂ ਵੀਡੀਓ ਦੇ ਵਿੱਚ ਜੇ ਮੋਨੋਟਾਈਜੇਸ਼ਨ ਵਾਲਾ Hashtag ਲਾ ਦੂੰਗਾ ਤਾਂ ਉਹਦੇ ਨਾਲ ਐਲਗੋਰਿਦਮ ਨੂੰ ਪਤਾ ਲੱਗ ਜਾਣਾ ਕਿ ਇਹ ਵੀਡੀਓ ਮੋਨੋਟਾਈਜੇਸ਼ਨ ਬਾਰੇ ਆ ਜਾਂ ਅਰਨਿੰਗ ਬਾਰੇ ਆ, ਤਾਂ ਮੇਰੀ ਵੀਡੀਓ ਉਹਨਾਂ ਲੋਕਾਂ ਤੱਕ ਜ਼ਿਆਦਾ ਜਾਊਗੀ ਜੋ ਇਸ ਟੌਪਿਕ ਤੇ ਵੀਡੀਓ ਦੇਖਣਾ ਪਸੰਦ ਕਰਦੇ ਨੇ। ਹੁਣ ਗੱਲ ਕਰਦੇ ਹਾਂ ਕਿ ਜੇ Hashtag ਨਾ ਲਾਈਏ ਫਿਰ ਕੀ ਹੁੰਦਾ ਏ। ਨੰਬਰ ਇੱਕ, ਰੀਲ ਜਾਂ ਵੀਡੀਓ ਤੇ ਜੇ ਤੁਸੀਂ Hashtag ਨਹੀਂ ਲਾਉਂਦੇ ਤਾਂ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਤੁਹਾਡੀ ਰੀਲ ਜਾਂ ਵੀਡੀਓ ਨਹੀਂ ਚੱਲਣੀ ਜਾਂ ਉਹਦੇ ਤੇ ਵਿਊ ਨਹੀਂ ਆਉਣੇ। ਹਾਂ, ਪਰ ਇੱਕ ਗੱਲ ਹੈਗੀ ਆ ਕਿ ਤੁਸੀਂ ਫ੍ਰੀ ਦਾ ਇੱਕ ਟੂਲ ਮਿਸ ਕਰ ਰਹੇ ਹੋ ਜੋ Facebook, YouTube, Instagram ਤੁਹਾਨੂੰ ਦੇ ਰਹੀ ਆ Hashtag ਦੇ ਰੂਪ ਦੇ ਵਿੱਚ। ਨੰਬਰ ਦੋ, ਰੀਚ ਘੱਟ। ਜੇ ਤੁਸੀਂ ਰੀਲ ਜਾਂ ਵੀਡੀਓ ਵਿੱਚ Hashtag ਨਹੀਂ ਲਾਉਂਦੇ ਤਾਂ ਐਲਗੋਰਿਦਮ ਨੂੰ ਇਹ ਸਮਝਣ ਦੇ ਵਿੱਚ ਟਾਈਮ ਲੱਗ ਜਾਂਦਾ ਹੈ ਕਿ ਤੁਹਾਡੀ ਵੀਡੀਓ ਦਾ ਟੌਪਿਕ ਕੀ ਹੈ, ਤੁਸੀਂ ਵੀਡੀਓ ਦੇ ਵਿੱਚ ਕੀ ਦੱਸਣਾ ਚਾਹੁੰਦੇ ਹੋ, ਜਿਹਦੇ ਕਰਕੇ ਸ਼ੁਰੂ ਦੇ ਵਿੱਚ ਤੁਹਾਡੀ ਵੀਡੀਓ ਤੇ ਵਿਊ ਬਹੁਤ ਜ਼ਿਆਦਾ ਘੱਟ ਆਉਂਦੇ ਨੇ ਤੇ ਹੌਲੀ-ਹੌਲੀ ਉਹ ਅੱਗੇ ਵਧਣ ਲੱਗਦੀ ਆ ਤੇ ਹੌਲੀ-ਹੌਲੀ ਉਹਦੇ ਤੇ ਵਿਊ ਆਉਣ ਲੱਗਦੇ ਨੇ। ਨੰਬਰ ਤਿੰਨ, ਫੋਲੋਅਰਾਂ ਤੱਕ ਹੀ ਸੀਮਿਤ ਰਹਿਣਾ। ਜਦੋਂ ਤੁਸੀਂ ਰੀਲ ਜਾਂ ਵੀਡੀਓ ਬਿਨਾਂ Hashtag ਲਾਏ ਤੋਂ ਅਪਲੋਡ ਕਰਦੇ ਹੋ ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਰੀਲ ਜਾਂ ਵੀਡੀਓ ਸਿਰਫ ਤੁਹਾਡੇ ਫੋਲੋਅਰਾਂ ਤੱਕ ਹੀ ਜਾਂਦੀ ਆ, ਨਾਨ ਫੋਲੋਅਰਾਂ ਤੱਕ ਪਹੁੰਚਣ ਲਈ ਉਸ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਆਉਂਦੀ ਆ, ਜਿਸ ਕਰਕੇ ਤੁਹਾਡੇ ਨਾਨ ਫੋਲੋਅਰਾਂ ਦੇ ਜਿਹੜੇ ਵਿਊ ਨੇ ਉਹ ਬਹੁਤ ਹੀ ਘੱਟ ਆਉਂਦੇ ਨੇ। ਨੰਬਰ ਚਾਰ ਤੇ ਕੈਟਾਗਰੀ ਪ੍ਰੋਬਲਮ। ਜਦੋਂ ਤੁਸੀਂ ਆਪਣੀ ਰੀਲ ਜਾਂ ਵੀਡੀਓ ਬਿਨਾਂ Hashtag ਲਾਏ ਤੋਂ ਅਪਲੋਡ ਕਰਦੇ ਹੋ ਤਾਂ ਉਹਦੇ ਨਾਲ ਕਈ ਵਾਰ ਇਹ ਚਾਂਸ ਵੱਧ ਜਾਂਦੇ ਨੇ ਕਿ ਤੁਹਾਡੀ ਰੀਲ ਜਾਂ ਵੀਡੀਓ ਗਲਤ ਕੈਟਾਗਰੀ ਦੇ ਵਿੱਚ ਚਲੀ ਜਾਂਦੀ ਆ, ਜਿਸ ਕਰਕੇ ਉਹਦੇ ਤੇ ਵਿਊ ਬਹੁਤ ਘੱਟ ਆਉਂਦੇ ਨੇ ਤੇ ਉਹਦੀ ਰੀਚ ਨਹੀਂ ਵੱਧਦੀ। ਹੁਣ ਗੱਲ ਕਰਦੇ ਹਾਂ ਕਿ ਜ਼ਿਆਦਾ Hashtag ਲਾਉਣ ਨਾਲ ਕੀ ਹੁੰਦਾ ਏ। ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਆਪਣੀ ਰੀਲ ਜਾਂ ਵੀਡੀਓ ਅਪਲੋਡ ਕਰਦੇ ਹੋ, ਜੇ ਉਸ ਦੇ ਵਿੱਚ ਭਰ ਭਰ ਕੇ Hashtag ਲਾ ਦਿੰਦੇ ਹੋ, ਤੁਸੀਂ ਪੰਦਰਾਂ, ਵੀਹ ਜਾਂ ਤੀਹ Hashtag ਲਾ ਦਿੰਦੇ ਹੋ, ਤਾਂ Facebook ਨੂੰ ਇੱਕ ਸਿਗਨਲ ਜਾਂਦਾ ਹੈ ਕਿ ਤੁਸੀਂ ਸਪੈਮ ਕਰ ਰਹੇ ਹੋ, ਤੁਸੀਂ ਜਾਣਬੁੱਝ ਕੇ ਆਪਣੀ ਵੀਡੀਓ ਵਾਇਰਲ ਕਰਨਾ ਚਾਹੁੰਦੇ ਹੋ, ਜਿਸ ਕਰਕੇ ਤੁਹਾਡੀ ਵੀਡੀਓ ਜਾਂ ਰੀਲ ਇੱਕ ਹੀ ਥਾਂ ਤੇ ਸਟਕ ਹੋ ਜਾਂਦੀ ਆ। ਇੱਕ ਵਾਰ 'ਚ ਜਿੰਨੇ ਵਿਊ ਆ ਜਾਂਦੇ ਨੇ ਉੱਥੇ ਹੀ ਖੜ ਜਾਂਦੀ ਆ, ਉਦੋਂ ਅੱਗੇ ਨਹੀਂ ਵੱਧਦੀ। ਜਾਂ ਫਿਰ Facebook ਕੀ ਕਰਦੀ ਆ ਕਿ ਤੁਹਾਡੀ ਵੀਡੀਓ ਜਾਂ ਰੀਲ ਦੀ ਰੀਚ ਬਿਲਕੁਲ ਹੀ ਡਾਊਨ ਕਰ ਦਿੰਦੀ ਆ। ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਪੇਜ ਜਾਂ ਪ੍ਰੋਫਾਈਲ ਤੇ ਕਿਸੇ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਆ ਜਾਵੇ। ਸੋ ਹੁਣ ਗੱਲ ਕਰਦੇ ਹਾਂ ਕਿ ਐਲਗੋਰਿਦਮ ਦੇ ਹਿਸਾਬ ਨਾਲ ਰੀਲ ਜਾਂ ਵੀਡੀਓ ਤੇ ਕਿੰਨੇ ਹੈਸ਼ਟੈਗ ਸਭ ਤੋਂ ਵਧੀਆ ਹੁੰਦੇ ਨੇ ਜਾਂ ਕਿੰਨੇ ਲਾਉਣੇ ਚਾਹੀਦੇ ਨੇ। ਕਿਸੇ ਵੀ ਪਲੇਟਫਾਰਮ ਤੇ ਰੀਲ ਜਾਂ ਵੀਡੀਓ ਅਪਲੋਡ ਕਰਨ ਲੱਗੇ ਤਿੰਨ ਤੋਂ ਪੰਜ ਹੈਸ਼ਟੈਗ ਬੈਸਟ ਮੰਨੇ ਜਾਂਦੇ ਨੇ, ਸਭ ਤੋਂ ਵਧੀਆ ਮੰਨੇ ਜਾਂਦੇ ਨੇ। ਪਰ ਹਾਂ, ਇੱਕ ਗੱਲ ਹੈਗੀ ਆ ਕਿ ਜਿਹੜੇ ਤਿੰਨ ਤੋਂ ਪੰਜ ਤੁਸੀਂ ਹੈਸ਼ਟੈਗ ਲਾਉਣੇ ਨੇ ਉਹ ਬਿਲਕੁਲ ਹੀ ਤੁਹਾਡੀ ਵੀਡੀਓ ਦੇ ਨਾਲ ਰਿਲੇਟ ਕਰਦੇ ਹੋਣ। ਤੁਸੀਂ ਇਹ ਨਹੀਂ ਕਰਨਾ ਕਿ ਤੁਸੀਂ ਵੀਡੀਓ ਦੇ ਵਿੱਚ ਕੁਝ ਹੋਰ ਦਿਖਾ ਰਹੇ ਹੋ ਤੇ ਤੁਸੀਂ ਹੈਸ਼ਟੈਗ ਕਿਸੇ ਹੋਰ ਚੀਜ਼ ਦੇ ਲਾ ਰਹੇ ਹੋ। ਇਹਦੇ ਨਾਲ ਕੀ ਹੁੰਦਾ ਹੈ ਕਿ ਮਿਸਮੈਚ ਹੋ ਜਾਂਦਾ ਹੈ, ਐਲਗੋਰਿਦਮ ਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਸੀਂ ਵੀਡੀਓ ਦੇ ਵਿੱਚ ਕੀ ਦਿਖਾਉਣਾ ਚਾਹੁੰਦੇ ਹੋ ਜਾਂ ਤੁਹਾਡੀ ਵੀਡੀਓ ਕਿਹਨਾਂ ਲੋਕਾਂ ਤੱਕ ਭੇਜੀ ਜਾਵੇ। ਹੁਣ ਗੱਲ ਕਰਦੇ ਹਾਂ ਕਿ ਹੈਸ਼ਟੈਗ ਲਾਉਣ ਦਾ ਸਹੀ ਤਰੀਕਾ ਕੀ ਹੈ। ਜਦੋਂ ਵੀ ਤੁਸੀਂ ਰੀਲ ਜਾਂ ਵੀਡੀਓ ਅਪਲੋਡ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਉੱਪਰ ਟਾਈਟਲ ਲਿਖਣਾ ਹੈ। ਉਸ ਤੋਂ ਬਾਅਦ ਤੁਸੀਂ ਪਹਿਲੇ ਦੋ ਜਾਂ ਤਿੰਨ ਹੈਸ਼ਟੈਗ ਨੇ ਜਿਹੜੇ ਉਹ ਹਮੇਸ਼ਾ ਆਪਣੀ ਰੀਲ ਜਾਂ ਵੀਡੀਓ ਦੇ ਟੌਪਿਕ ਦੇ ਹਿਸਾਬ ਨਾਲ ਹੀ ਲਾਉਣੇ ਨੇ। ਜੋ ਤੁਹਾਡੀ ਰੀਲ ਜਾਂ ਵੀਡੀਓ ਦਾ ਟੌਪਿਕ ਹੈ ਤੁਸੀਂ ਉਸ ਦੇ ਹਿਸਾਬ ਨਾਲ ਪਹਿਲੇ ਦੋ ਤੋਂ ਤਿੰਨ ਹੈਸ਼ਟੈਗ ਲਾਉਣੇ ਨੇ। ਉਸ ਤੋਂ ਬਾਅਦ ਤੁਸੀਂ ਅਗਲਾ ਇੱਕ ਤੋਂ ਦੋ ਹੈਸ਼ਟੈਗ ਨੇ ਜਿਹੜੇ ਉਹ ਆਪਣੀ ਕੈਟਾਗਰੀ ਦੇ ਹਿਸਾਬ ਨਾਲ ਲਾਉਣੇ ਨੇ। ਜਿਹੜੀ ਵੀ ਕੈਟਾਗਰੀ ਦੇ ਵਿੱਚ ਤੁਹਾਡੀ ਰੀਲ ਜਾਂ ਵੀਡੀਓ ਫਿੱਟ ਬੈਠਦੀ ਹੋਈ ਤੁਸੀਂ ਉਹੀ ਕੈਟਾਗਰੀ ਦੇ ਟੈਗ ਆਪਣੀ ਵੀਡੀਓ ਜਾਂ ਰੀਲ ਦੇ ਵਿੱਚ ਲਾਉਣੇ ਨੇ। ਉਸ ਤੋਂ ਬਾਅਦ ਇੱਕ ਹੈਸ਼ਟੈਗ ਤੁਸੀਂ ਆਪਣੇ ਪੇਜ ਦਾ ਜਾਂ ਪ੍ਰੋਫਾਈਲ ਦਾ ਨਾਮ ਵੀ ਲਾਉਣਾ ਹੈ, ਕਿਉਂਕਿ ਜਦੋਂ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਦਾ ਇੱਕ ਹੈਸ਼ਟੈਗ ਲਾਉਣ ਲੱਗ ਜਾਂਦੇ ਹੋ ਤਾਂ ਉਹਦੇ ਨਾਲ ਤੁਹਾਡਾ ਪੇਜ ਜਾਂ ਪ੍ਰੋਫਾਈਲ ਵੀ ਸਰਚ ਦੇ ਵਿੱਚ ਆਉਣ ਲੱਗ ਜਾਂਦਾ ਹੈ। ਸੋ ਉਮੀਦ ਕਰਦੇ ਹਾਂ ਜਾਣਕਾਰੀ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ ਤਾਂ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਹੋਰ ਇਸੇ ਤਰ੍ਹਾਂ ਦੀ ਜਾਣਕਾਰੀ ਦੇਖਣ ਦੇ ਲਈ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।